ਫਿਰ ਲੋਰਤੀ ਸ਼ਮਸ਼ਾਨ ਘਾਟ ਨਜ਼ਦੀਕ ਬਨ ਨੂੰ ਜਾਣ ਵਾਲੇ ਰਾਤ ਹੀ ਇੱਕ ਦਰਦਨਾਕ ਹਾਦਸਾ ਵਾਪਰਿਆ ਜਾਣਕਾਰੀ ਮੁਤਾਬਕ ਇੱਕ ਟਰੈਕਟਰ ਟਰਾਲੀ ਤੁਸੀਂ ਬਨ ਵੱਲ ਨੂੰ ਜਾ ਰਹੀ ਸੀ ਕਿ ਅਚਾਨਕ ਕਾਬੂ ਤੋਂ ਬਾਹਰ ਹੋ ਕੇ ਲਗਭਗ 30 ਫੁੱਟ ਡੂੰਗੀ ਖੱਡ ਵਿੱਚ ਪਲਟ ਗਈ ਹਾਦਸੇ ਦੌਰਾਨ ਟਰੈਕਟਰ ਸਵਾਰ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਮਰਨ ਵਾਲੇ ਵਿਅਕਤੀ ਦੀ ਪਛਾਣ ਮਨੀਸ਼ ਪੁੱਤਰ ਛੋਟੇ ਲਾਲ ਵਜੋਈ ਹੈ ਜਿਸ ਦੀ ਉਮਰ ਕਰੀ 35 ਸਾਲ ਸੀ ਸੋਚਨਾ ਮਿਲਣ ਉਪਰੰਤ ਏਐਸਆਈ ਜਸਵਿੰਦਰ ਅਤੇ ਏਐਸਆਈ ਜੈਗਪਾਲ ਮੌਕੇ ਤੇ ਪਹੁੰਚਿਆ ਅਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਫਲੋਰ ਦੇ ਸਿਵਲ ਹਸਪਤਾਲ ਪੇਸ ਦਿੱਤਾ ਗਿਆ ਪੋਸਟਮਾਰਟਮ ਮਗਰੋਂ ਮ੍ਰਿਤਕ ਦੇ ਦੇ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ ਮਾਈਸਰਬ ਕੀ ਨਾਮ ਹੈ ਆਪਕਾ ਰਾਜਿੰਦਰ ਹਾਂਜੀ ਰਾਜਿੰਦਰ ਤੇ ਆ ਜਿਹੜਾ ਮ੍ਰਿਤਕ ਹੈ ਉਹਦਾ ਨਾਮ ਕੀ ਹੈ ਅਵਨੀਸ਼ ਕੀ ਹੋਇਆ ਮਾਮਲਾ ਪਤਾ ਨਹੀਂ ਹਮ ਤੋ ਕੰਮ ਕਰਨੇ ਚਲੇ ਗਏ ਇਧਰ ਸੋ ਮੇਰੇ ਇਹ ਲੈ ਕੇ ਟ੍ਰੱਕਰ ਦੇ ਮੋਟੇ ਮੋਟੇ ਹੈ जिसका टिकटर मैंने मना कर ले जाना ये चला ही नहीं पाता है टिकटर तभी पता नहीं अपना उधर से लेकर आ गया एक दफे और लड़ा दिया कहीं अभी दिन में फिर वहाँ से मना कर दिया उसने कि मेरे आपको फोन किया कहता है कि टिकटर ये लड़ा दिया है इसका डांड कौन देगा उधर उधर से ने फिर इसको देना नहीं था टिकटर ये अपने आप ਉਧਰ ਰਿਕਾ ਦੋ ਦਿਨ ਫਿਰ ਟਿਕਟਰ ਉਧਰ ਸਨ ਲੈ ਕੇ ਆਇਆ ਹੈ ਆਪਣਾ ਇਹੀ ਪਰ गिर ਗਿਆ ਇਸ ਕੋ ਦੇਣਾ ਨਹੀਂ ਥਾ ਟਿਕਟਰ ਇਹ ਚਲਾ ਹੀ ਨਹੀਂ ਪਾਤਾ ਹੈ ਕਿਤਨੀ ਉਮਰ ਥਾ ਇਸ ਕਾ ਇਹ 25 ਸਾਲ 25 ਸਾਲ ਥਾ ਨਾ ਭਾਜੀ ਕੀ ਗੱਲ ਬਾਤ ਹੋਈ ਆ ਤੇ ਕੀ ਕਹਿਣਾ ਚਾਹੁੰਦੇ ਆ ਭਾਜੀ ਗੱਲ ਇਦਾਂ ਆ ਇਹ ਸਾਡੇ ਆ ਨਾ ਮੇਰਾ ਨਾਮ ਲਖਵਿੰਦਰ ਕੁਮਾਰਾ ਜੀ ਓਕੇ ਕੀ ਹੋਇਆ ਤੇ ਇਹ ਆ ਨਾ ਸਾਡੇ ਬੰਦਾ ਪਹਿਲਾ ਦਿਹਾੜੀ ਲੱਗਾ ਹੁੰਦਾ ਸੀਗਾ ਜੀ ਠੀਕ ਹੈ ਠੀਕ ਹੈ ਜੀ ਇਹਦਾ ਨਾਂ ਨਹੀਂ ਮੈਨੂੰ ਭਾਜੀ ਪਤਾ ਇਹ ਮਿਰਚੀ ਕਹਿੰਦੇ ਮੰਡ ਦਾ ਹੀ ਆ ਓਕੇ ਤੇ ਹਾਂਜੀ ਹੈਗਾ ਇਹ ਪ੍ਰਵਾਸੀ ਆ ਜੀ ਇਹ ਗੱਤੇ ਇਹ ਪਾਜੀ ਸਵੇਰੇ ਹੈ ਨਾ ਕਿਤੇ ਗਿਆ ਦਿਹਾੜੀ ਦਾ ਪੁੱਛਣ ਦੇ ਬਿਨਾ ਪੁੱਛੇ ਤੋਂ ਸਾਨੂੰ ਕਿਸੇ ਨੂੰ ਨਹੀਂ ਪਤਾ ਇਹ ਟਰੈਕਟਰ ਧੱਕੇ ਨਾਲ ਸਟਾਰਟ ਕਰਕੇ ਲਿਆਇਆ ਘਰ ਦੇ ਬਾਹਰ ਖੜਾ ਏ ਠੀਕ ਹੈ ਹਾਂਜੀ ਇਹਦੇ ਜੁੜਿਆ ਜਿਹੜਾ ਖੜਾ ਸਟਾਰਟ ਕਰਕੇ ਲਿਆਇਆ ਠੀਕ ਹੈ ਹਾਂਜੀ ਘਰੇ ਕੋਈ ਨਹੀਂ ਜਗਾ ਓਕੇ ਹਾਂਜੀ ਫੇਰ ਪਤਾ ਨਹੀਂ ਸੰਤਾ ਹੁਣ ਇੱਥੋਂ ਫੋਨ ਗਿਆ ਸਾਰਿਆਂ ਦਾ ਵੀ ਤੁਹਾਡਾ ਟਰੈਕਟਰ ਇੱਥੇ ਪਲਟਾਇਆ ਹਾਂਜੀ ਇੱਥੇ ਪਲਟਾ ਕੇ ਖੜਾ ਕੀਤਾ ਤੇ ਥੱਲੇ ਆ ਗਿਆ ਜੀ ਹਾਂਜੀ ਰਾਜ ਵੀ ਲੋਕਾਂ ਨੇ ਦੇਖਿਆ ਵੀ ਰੱਜਿਆ ਸ਼ਰਾਬ ਨਹੀਂ ਸਾਨੂੰ ਕਿਸੇ ਨੇ ਪੁੱਨੇ ਨਹੀਂ ਕੀਤੇ ਆ ਇਹ ਤਾਂ ਹੁਣ ਦੱਸਿਆ ਵੀ ਤੇ ਕਿੰਨੀ ਉਮਰ ਹੈ ਦੀ ਪੁਰਖ ਦੱਸਗਾ ਪਾਜੀ ਉਮਰ ਹੋਣੀ ਆ ਭਾਜੀ 20 ਕ ਸਾਲ ਦੀ ਇੱਕ ਦੇ ਨੇੜੇ ਆ ਗਿਆ ਮੁੱਕ ਗਿਆ ਜੀ ਹਾਂਜੀ ਹਾਂਜੀ ਤੇ ਪ੍ਰਸ਼ਾਸਨ ਨੂੰ ਇਤਲਾ ਦੇ ਦਿੱਤੀ ਨਹੀਂ ਭਾਜੀ ਮੈਂ ਤਾਂ ਹੁਣੇ ਪਹੁੰਚੇ ਆਈਆਂ ਤੁਹਾਡੇ ਨਾਲ ਟਰੈਕਟਰ ਟਰਾਲੀ ਉਹਦਾ ਤੁਹਾਡਾ ਹਾਂਜੀ ਟਰੈਕਟਰ ਟਰਾਲੀ ਸਾਡਾ ਜੀ ਵਿਸ਼ਵਪਾਲ ਜੀ ਕੀ ਕਹਿਣਾ ਚਾਹੁੰਦੇ ਆ ਜਸਵਿੰਦਰ ਜੀ ਇੱਕ ਟਰਾਲੀ ਟਰੈਕਟਰ ਸਮੇਤ ਖੜ ਜਿ ਡਿੱਪਿਆ ਡਿਗਿਆ ਥੱਲੇ ਜੜਬਾਡੀ ਇਹਦੇ ਚ ਮੁੰਡਾ ਮਰ ਗਿਆ ਭਈਆ ਚਲਾਉਂਦਾ ਸੀ ਹਾਂਜੀ ਸੇ ਹੁਣ ਦੇ ਰਹੇ ਆ ਵੀ ਇਹ ਤਾਂ ਜੋ ਬੰਦੀ ਕਾਰਵਾਈ ਕਰਾਂਗੇ ਕੀ ਜਾਣਕਾਰੀ ਅਨਸਾਰ ਪਤਾ ਲੱਗਾ ਵੀ ਇਹ ਖਾੜੇ ਜਿੱਗਣ ਦਾ ਕਾਰਨ ਕਿੱਦਾਂ ਇਹ ਦਾਦੇ ਆ ਕਹਿੰਦੇ ਵੀ ਸ਼ਰਾਬੀ ਹੋਇਆ ਇਸ ਘਰ ਨੇ ਸ਼ਰਾਬਾ ਇਹ ਉਧਰੋਂ ਲੈ ਕੇ ਆਇਆ ਹਾਂਜੀ ਤਾਂ ਬਾਕੀਆਂ ਦੇ ਦੇ ਕੀ ਗੱਲ ਇਹ ਕਾਹਦਾ ਕੰਮ ਕਰਦਾ ਰੇਤ ਉੱਤੇ ਦਾ ਕੰਮ ਕਰਦਾ ਟਰਾਲੀ ਲੈਤੇ ਵਾਲੀ ਲੱਗਦੀ ਹੈ ਨਾ ਟਰਾਲੀ ਦਾ ਹਨ ਰੇਤ ਵਾਲੀ ਪਤਾ ਨਹੀਂ ਹੁਣ ਇੱਥੇ ਕੀ ਕੰਮ ਕਰਦੇ ਆ ਇਹ ਖੇਤੀ ਵਾਲੀ ਕਰਦਾ ਇੱਧਰ ਕਿੰਨੀ ਕੋਮਰ ਹੈ ਮਿੰਿਸਟਰ ਦੇ ਠੀਕ ਸਾਲ ਦੀ ਠੀਕ ਸਾਲ ਦੀ ਉਮਰ ਠੀਕ ਸਾਲ ਕੀ ਨਾਮ ਆ ਉਹਦਾ ਮੁੰਡੇ ਦਾ ਅਭਿਨੇਸ਼ ਆ ਅਭਿਨੇਸ਼ ਸਾਨੂੰ ਛੋਟੇ ਲਾਲ ਠੀਕ ਹੈ ਬਰੋਸੇ